ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਕਿਵੇਂ ਹੋ ਜੀ ਸਾਰੇ? ਤੇ ਲਓ ਜੀ, ਸਾਵਨ ਮਹੀਨਾ ਸ਼ੁਰੂ ਹੋ ਚੁੱਕਿਆ ਹੈ ਤੇ ਅੱਜ ਹੈਗਾ ਸੈਕੰਡ ਡੇ ਸਾਵਨ ਮਹੀਨੇ ਦਾ। ਤਾਂ ਦੇਖੋ, ਬਾਰਿਸ਼ ਹੋਣੇ ਵਾਲੀ ਹੈ, ਖੂਬ ਹਵਾ ਚੱਲ ਰਹੀ ਹੈ, ਬੱਦਲ ਆ ਗਏ ਨੇ। ਤੇ ਅੱਜ ਮੈਂ ਤੁਹਾਨੂੰ ਬਣਾ ਕੇ ਦਿਖਾਵਾਂਗੀ ਜੀ ਖੀਰ ਪੂੜੇ, ਕਿਉਂਕਿ ਪੰਜਾਬੀਆਂ ਦੇ ਸਾਵਨ ਮਹੀਨੇ 'ਚ ਬਣਦੇ ਨੇ ਖੀਰ ਔਰ ਪੂੜੇ। ਤੇ ਲਓ ਜੀ, ਇੱਧਰ ਮਿਰਚਾਂ ਵੀ ਗਰੋ ਕਰ ਰਹੀਆਂ ਨੇ, ਦੇਖੋ ਕਾਫੀ ਮਿਰਚਾਂ ਲੱਗੀਆਂ ਹੋਈਆਂ, ਦੇਖੋ ਪੂਰਾ ਭਰਿਆ ਪਿਆ, ਦੇਖ ਲਓ ਜੀ। ਔਰ ਕਾਫੀ ਬੜੀਆਂ ਬੜੀਆਂ ਹੋ ਗਈਆਂ ਨੇ। ਤੇ ਸੋ ਮੈਂ ਕਹਿ ਰਹੀ ਸੀ ਕਿ ਸਾਵਨ ਮਹੀਨੇ 'ਚ ਨਾ ਸਾਡੇ ਪੰਜਾਬੀਆਂ ਦੇ ਖੀਰ ਔਰ ਪੂੜੇ ਬਣਦੇ ਨੇ। ਤੇ ਅੱਜ ਵੀ ਬਾਰਿਸ਼ ਹੋ ਰਹੀ ਆ, ਬਸ ਹਲਕੀ ਹਲਕੀ ਬੂੰਦਾਬਾਂਦੀ ਹੋ ਰਹੀ ਹੈ। ਤੇ ਮੈਂ ਸੋਚਿਆ ਚਲੋ ਕਿ ਅੱਜ ਹੀ ਬਣਾ ਲੈਂਦੀ ਹਾਂ ਖੀਰ ਔਰ ਪੂੜੇ। ਤੇ ਲਓ ਜੀ, ਇੱਧਰ ਮੈਂਗੋ ਵੀ ਪੱਕ ਚੁੱਕੇ ਨੇ। ਲਓ ਦੇਖੋ, ਇਹਨੂੰ ਤੋੜ ਲੈਂਦੀ ਹਾਂ, ਤੋੜ ਹੀ ਲਿਆ, ਆਪਣੇ ਆਪ ਹੀ ਟੁੱਟ ਗਿਆ। ਤੇ ਇਹ ਵੀ ਪੱਕ ਗਿਆ, ਇਹ ਵੀ ਆਪਣੇ ਆਪ ਹੀ ਟੁੱਟ ਗਿਆ। ਤੇ ਲਓ ਜੀ, ਹੁਣ ਇਸੇ ਤਰ੍ਹਾਂ ਨਾ ਇਹ ਗਿਰ ਜਾਣਾ ਸੀ, ਨਹੀਂ ਤਾਂ ਮੈਂ ਨਹੀਂ ਤੋੜਦੀ, ਉੱਪਰ ਛੱਤ 'ਤੇ ਨਾ ਆਉਂਦੀ ਨਾ। ਤੇ ਲਓ ਜੀ, ਇਹ ਵੀ ਦੇਖੋ, ਇਹ ਵੀ ਪੱਕ ਚੁੱਕਾ ਆ ਤੇ ਇਹਨੂੰ ਵੀ ਤੋੜ ਲੈਂਦੇ ਆ। ਸੋ ਦੇਖੋ ਜੀ, ਤੇ ਚਲੋ ਫਿਰ ਨੀਚੇ ਜਾ ਕੇ ਤੁਹਾਨੂੰ ਬਣਾ ਕੇ ਦਿਖਾਵਾਂਗੀ ਖੀਰ ਔਰ ਪੂੜੇ। ਤੇ ਪੰਜਾਬੀਆਂ ਦੇ ਮਸ਼ਹੂਰ ਸਾਵਣ ਮਹੀਨੇ ਦਾ ਪਕਵਾਨ ਹੈ ਖੀਰ ਔਰ ਪੂੜੇ। ਤੇ ਚਲੋ ਜੀ, ਚਲਦੇ ਹਾਂ ਨੀਚੇ ਔਰ ਤੁਹਾਨੂੰ ਦਿਖਾਵਾਂਗੇ ਅੱਜ ਖੀਰ ਔਰ ਪੂੜੇ ਬਣਾ ਕੇ। ਗਾਇਸ, ਬਾਰਿਸ਼ ਦੇ ਵਿੱਚ ਹੀ ਮਜ਼ਾ ਆਉਂਦਾ ਹੈ ਖੀਰ ਪੂੜਿਆਂ ਦਾ। ਦੇਖੋ, ਬਹੁਤ ਹੀ ਘਣਾ ਬੱਦਲ ਹੈ। ਸੋ ਗਾਇਸ, ਮੈਂ ਨੀਚੇ ਆ ਗਈ ਸੀ ਤੇ ਇੱਧਰ ਮੈਂ ਭਿਓਏ ਨੇ ਚਾਵਲ। ਦੇਖੋ, ਟੋਟਾ ਆ ਚਾਵਲ, ਤੁਸੀਂ ਇਸ ਤਰ੍ਹਾਂ ਟੋਟਾ ਹੀ ਲੈਣਾ ਖੀਰ ਲਈ, ਕਿਉਂਕਿ ਇਹਦਾ ਇਹਦੀ ਖੀਰ ਬਹੁਤ ਵਧੀਆ ਬਣਦੀ ਆ। ਤੇ ਇੱਧਰ ਲਿੱਤਾ ਮੈਂ ਕੁੱਕਰ ਦੇ ਵਿੱਚ ਡੇਢ ਕਿਲੋ ਆਪਣਾ ਦੁੱਧ, ਤੇ ਇਹਦੇ ਵਿੱਚ ਮੈਂ ਦੁੱਧ ਦੇ ਵਿੱਚ ਹੀ ਬਣਾਉਂਦੀ ਹਾਂ ਖੀਰ, ਮੈਂ ਪਾਣੀ ਨਹੀਂ ਪਾਉਂਦੀ ਤੇ ਦੁੱਧ ਦੇ ਵਿੱਚ ਹੀ ਬਣਾਵਾਂਗੇ, ਬਹੁਤ ਹੀ ਟੇਸਟੀ ਬਣਦੀ ਹੈ ਇਸ ਤਰ੍ਹਾਂ। ਤਾਂ ਪਹਿਲਾਂ ਮੈਂ ਇਹਦੇ ਵਿੱਚ ਚਾਵਲ ਪਾ ਕੇ ਤੇ ਇਹਨੂੰ ਸਿਮ 'ਤੇ ਕਰਕੇ ਤੇ ਇਹਨੂੰ ਅਸੀਂ ਪਕਾਵਾਂਗੇ। ਤਾਂ ਤੁਸੀਂ ਬਣੇ ਰਹੋ ਜੀ ਮੇਰੇ ਨਾਲ। ਚਲੋ ਜੀ, ਦਸ ਮਿੰਟ ਹੋ ਗਏ ਤੇ ਇੱਧਰ ਆ ਗਿਆ ਉਬਾਲ, ਤੇ ਇਹਨੂੰ ਹਿਲਾ ਲੈਂਦੇ ਹਾਂ ਥੋੜ੍ਹਾ, ਕਿਉਂਕਿ ਨਾਲ ਨਾ ਲੱਗੇ ਚਾਵਲ। ਇਸ ਤਰ੍ਹਾਂ ਤੁਸੀਂ ਇਹਨੂੰ ਹਿਲਾਉਣਾ, ਦੇਖੋ। ਤੇ ਸਾਡੀ ਬਣ ਰਹੀ ਹੈ ਖੀਰ। ਲਓ ਜੀ, ਖੀਰ ਰੱਖਿਆ ਸਾਨੂੰ ਦਸ ਮਿੰਟ ਹੋ ਚੁੱਕੇ ਨੇ, ਤੇ ਚਲੋ ਚੈੱਕ ਕਰ ਲੈਂਦੇ ਹਾਂ। ਤੇ ਦੇਖੋ, ਖੀਰ ਦਾ ਉਬਾਲ ਆ ਗਿਆ, ਦੇਖ ਲਓ ਬਣ ਰਹੀ ਹੈ। ਤੇ ਹੁਣ ਇਹਦੇ ਵਿੱਚ ਪਾ ਦਾਂਗੇ ਚੀਨੀ। ਚੀਨੀ ਇਹਦੇ ਵਿੱਚ ਇੱਕ ਕਟੋਰੀ ਲਈ ਸੀ ਆਪਾਂ ਚਾਵਲ ਦੀ, ਤਾਂ ਇੱਕ ਹੀ ਪਾਵਾਂਗੀ ਮੈਂ ਇਹਦੇ ਵਿੱਚ ਚੀਨੀ ਦੀ। ਤੇ ਲਓ ਜੀ, ਇੱਕ ਕਟੋਰੀ ਪਾ ਦਿੰਦੇ ਹਾਂ ਚੀਨੀ। ਸੋ ਗਾਇਜ਼, ਇਸ ਨੂੰ ਸਿਮ ਤੇ ਹੀ ਪਕਾਵਾਂਗੇ। ਤੇ ਜਦ ਤੱਕ ਸਾਡੀ ਖੀਰ ਬਣ ਰਹੀ ਹੈ, ਉਧਰ ਮੈਂ ਪੂੜੀਆਂ ਲਈ ਬੈਟਰ ਤਿਆਰ ਕਰਦੀ ਹਾਂ, ਤਾਂ ਤੁਹਾਨੂੰ ਦਿਖਾਵਾਂਗੀ ਕਿਵੇਂ ਬਣਾਉਣਾ। ਸੋ ਗਾਇਜ਼, ਲਓ ਜੀ, ਇੱਧਰ ਮੈਂ ਲਿਆ ਹੈਗਾ ਆਟਾ ਇੱਕ ਕਟੋਰੀ, ਤੇ ਇਹ ਮੈਂ ਗੁੜ ਭਿਓਇਆ ਸੀਗਾ, ਤੇ ਇਹ ਮੈਂ ਗੁੜ ਲਿੱਤਾ, ਇਹਨੂੰ ਮਤਲਬ ਛਾਣ ਲਿਆ ਆ ਤੇ ਉਹਦਾ ਪਾਣੀ ਲੈ ਲਿਆ ਗੁੜ ਦਾ। ਤੇ ਤੁਸੀਂ ਸ਼ੱਕਰ, ਚੀਨੀ ਕੁਛ ਵੀ ਲੈ ਸਕਦੇ ਹੋ, ਔਰ ਜਿੰਨਾ ਤੁਸੀਂ ਮਿੱਠਾ ਖਾਂਦੇ ਹੋ ਉਸ ਹਿਸਾਬ ਨਾਲ ਤੁਸੀਂ ਲੈ ਲੈਣਾ। ਤੇ ਚਲੋ ਜੀ, ਹੁਣ ਇਹਦਾ ਬੈਟਰ ਬਣਾਵਾਂਗੇ। ਸਭ ਤੋਂ ਪਹਿਲਾਂ ਇੱਕ ਬਾਊਲ ਦੇ ਵਿੱਚ ਪਾ ਲੈਂਦੇ ਹਾਂ ਆਟਾ, ਤੇ ਉਸ ਤੋਂ ਬਾਅਦ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਐਡ ਐਡ ਕਰਾਂਗੇ ਆਪਾਂ ਗੁੜ ਵਾਲਾ। ਚਲੋ ਜੀ, ਥੋੜ੍ਹਾ ਥੋੜ੍ਹਾ ਕਰਕੇ ਹੀ ਪਾਉਣਾ ਆ। ਤੇ ਇਸ ਤਰ੍ਹਾਂ ਤੁਸੀਂ ਇਹਦਾ ਬੈਟਰ ਬਣਾ ਲਓ। ਔਰ ਕਈ ਲੋਕ ਇਹਦੇ ਵਿੱਚ ਸੌਂਫ ਪਾਉਂਦੇ, ਬਟ ਮੈਂ ਨਹੀਂ ਪਾਉਂਦੀ, ਕਿਉਂਕਿ ਮੈਨੂੰ ਜ਼ਿਆਦਾ ਇਹਦੇ ਵਿੱਚ ਵਧੀਆ ਨਹੀਂ ਲੱਗਦੀ ਹੈਗੀ। ਗੁਲਗੁਲਿਆਂ ਦੇ ਵਿੱਚ ਸੌਂਫ ਵਧੀਆ ਲੱਗਦੀ, ਪਰ ਪੂੜੀਆਂ ਦੇ ਵਿੱਚ ਨਹੀਂ। ਸੋ ਲਓ ਜੀ। ਸੋ ਗਾਇਜ਼, ਲਓ ਜੀ, ਬੈਟਰ ਬਣ ਕੇ ਰੈਡੀ ਆ, ਦੇਖੋ ਇਸ ਤਰ੍ਹਾਂ ਹੋਣਾ ਚਾਹੀਦਾ। ਤੇ ਚਲੋ ਹੁਣ ਤੁਹਾਨੂੰ ਬਣਾ ਕੇ ਦਿਖਾਵਾਂਗੇ ਪੂੜੇ। ਤੇ ਉਧਰ ਸਾਡੀ ਖੀਰ ਵੀ ਬਣ ਚੁੱਕੀ ਹੈ। ਤੇ ਖੀਰ ਦੇ ਵਿੱਚ ਮੈਂ ਹੁਣ ਪਾਵਾਂਗੀ ਪਹਿਲਾਂ ਛੋਟੀ ਇਲਾਇਚੀ ਆਪਣੀ ਹਰੀ ਵਾਲੀ, ਔਰ ਪਾਵਾਂਗੀ ਮੈਂ ਵਿੱਚ ਬਦਾਮ। ਗਾਇਜ਼, ਲਓ ਜੀ, ਛੋਟੀ ਇਲਾਇਚੀ ਪਾ ਦਿੰਦੇ ਹਾਂ ਵਿੱਚ। ਸੋ ਗਾਇਜ਼ ਦੇਖੋ, ਇੱਧਰ ਪਾਵਾਂਗੇ ਬਦਾਮ। ਤੁਸੀਂ ਕਿਸ਼ਮਿਸ਼ ਕੁਛ ਵੀ ਪਾ ਸਕਦੇ ਹੋ, ਡਰਾਈ ਫਰੂਟ ਜੋ ਵੀ ਪਾਉਣਾ ਚਾਹੋ, ਬਟ ਮੈਂ ਇਕੱਲੇ ਬਦਾਮ ਹੀ ਪਾਵਾਂਗੀ, ਕਿਉਂਕਿ ਬੇਟਾ ਨਹੀਂ ਖਾਂਦਾ ਹੋਰ ਕੁਛ, ਬਦਾਮ ਖਾ ਲੈਂਦਾ ਹੈ। ਤਾਂ ਲਓ ਜੀ, ਪੰਜ ਮਿੰਟ ਇਸ ਨੂੰ ਹੋਰ ਸੇਕ ਲਗਾਵਾਂਗੇ ਤਾਂ ਖੀਰ ਬਣ ਕੇ ਰੈਡੀ ਹੈ। ਤਾਂ ਹੁਣ ਤੁਹਾਨੂੰ ਮੈਂ ਬਣਾ ਕੇ ਦਿਖਾਵਾਂਗੀ ਪੂੜੇ। ਸੋ ਗਾਇਜ਼, ਲਓ ਜੀ, ਇੱਧਰ ਮੈਂ ਕਟਹਲ ਦਾ ਪੱਤਾ ਲੈ ਕੇ ਆਈ ਹਾਂ ਪੂੜੇ ਬਣਾਉਣ ਲਈ। ਤੇ ਮੇਰੀ ਨਾਨੀ ਮਾਂ ਨਾ ਬੋਹੜ ਦਾ ਪੱਤਾ ਲੈਂਦੇ ਸੀਗੇ, ਤੇ ਮੈਂ ਇੱਧਰ ਬੋਹੜ ਤਾਂ ਨਹੀਂ ਹੈ, ਮੈਂ ਸੋਚਿਆ ਚਲੋ ਕਟਹਲ ਦੇ ਪੱਤੇ ਨਾਲ ਹੀ ਇਸ ਤਰ੍ਹਾਂ ਫੋਲਡ ਕਰਕੇ ਬਣਾਵਾਂਗੀ। ਤੇ ਚਲੋ ਜੀ, ਇੱਧਰ ਪੈਨ ਹੋ ਗਿਆ ਹੈ ਗਰਮ, ਤੇ ਇਹਦੇ ਵਿੱਚ ਪਾਵਾਂਗੀ ਮੈਂ ਸਰ੍ਹੋਂ ਦਾ ਤੇਲ। ਤੇ ਤੁਸੀਂ ਦੇਸੀ ਘਿਓ ਵੀ ਪਾ ਸਕਦੇ ਹੋ, ਬਟ ਮੈਂ ਨਹੀਂ ਪਾ ਰਹੀ, ਕਿਉਂਕਿ ਦੇਸੀ ਘਿਓ ਨਾਲ ਬਹੁਤ ਹੈਵੀ ਹੋ ਜਾਂਦੇ ਆ। ਜ਼ਿਆਦਾ ਨਹੀਂ ਪਾਉਣਾ, ਬਸ ਹਲਕਾ ਜਿਹਾ ਇਸ ਤਰ੍ਹਾਂ। ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਜੋ ਕਿ ਬੈਟਰ ਤਿਆਰ ਕੀਤਾ ਇਹਦਾ ਆਟੇ ਦਾ। ਸੋ ਲਓ ਜੀ, ਇਸ ਤਰ੍ਹਾਂ ਪਾ ਕੇ ਮੇਰੀ ਨਾਨੀ ਮੈਂ ਇਸ ਤਰ੍ਹਾਂ ਘੁਮਾ ਦਿੰਦੇ ਸੀਗੇ, ਮੈਂ ਵੀ ਟਰਾਈ ਕਰਦੀ ਹਾਂ ਇਸ ਤਰ੍ਹਾਂ।
ਉਹ ਤਾਂ ਨਾ ਬਿਲਕੁਲ ਗੋਲ ਹੁੰਦਾ ਸੀ ਉਹਨਾਂ ਦਾ ਪੂੜਾ। ਮੇਰੇ ਕੋਲ ਪਤਾ ਨਹੀਂ ਬਣੇਗਾ ਜਾਂ ਨਹੀਂ ਉਸ ਤਰ੍ਹਾਂ, ਬਟ ਟਰਾਈ ਕਰਕੇ ਦੇਖਦੇ ਹਾਂ। ਲਓ ਜੀ, ਉਹ ਨਾ ਇਸ ਤਰ੍ਹਾਂ ਗੋਲ ਗੋਲ ਘੁਮਾ ਕੇ ਗੋਲ ਕਰ ਦਿੰਦੇ ਸੀਗੇ ਮੇਰੇ ਨਾਨੀ ਮਾਂ, ਤੇ ਉਹ ਬਣਾਉਂਦੇ ਸੀ। ਤੇ ਚਲੋ ਜੀ, ਸ਼ੁਰੂ ਤੋਂ ਪਰੰਪਰਾ ਚੱਲੀ ਆ ਰਹੀ ਹੈ, ਪਤਾ ਨਹੀਂ ਕਿਉਂ ਬਣਾਉਂਦੇ ਆ ਸਾਵਣ ਮਹੀਨੇ 'ਚ ਪੂੜੇ। ਤੇ ਲਓ ਜੀ, ਗੋਲ ਤਾਂ ਨਹੀਂ ਬਣਿਆ, ਬਟ ਜੋ ਵੀ ਹੈ ਅੱਛਾ ਹੈ। ਇਸ ਨੂੰ ਪਲਟ ਲੈਂਦੇ ਆ। ਤੇ ਲਓ ਜੀ, ਬਣ ਗਿਆ ਵੈਸੇ। ਸੋ ਇਸ ਤਰ੍ਹਾਂ ਤੁਸੀਂ ਵੀ ਘਰ ਵਿੱਚ ਟਰਾਈ ਕਰਕੇ ਦੇਖਣਾ। ਸਾਡੇ ਤਾਂ ਸ਼ਗਨ ਮੰਨਿਆ ਜਾਂਦਾ ਹੈ ਸਾਵਣ ਮਹੀਨੇ 'ਚ ਖੀਰ ਔਰ ਪੂੜੇ ਬਣਾਉਣਾ, ਤੇ ਇਸ ਲਈ ਮੈਂ ਬਣਾ ਰਹੀ ਹਾਂ, ਕਿਉਂਕਿ ਹਮੇਸ਼ਾ ਸਾਡੇ ਬਣਾਉਂਦੇ ਸੀ ਦਾਦੀ ਨਾਨੀ ਵਗੈਰਾ ਸਾਰੇ, ਮੰਮੀ ਵਗੈਰਾ, ਤਾਂ ਇਸ ਕਰਕੇ ਮੈਂ ਕਿਹਾ ਚਲੋ ਫਿਰ ਅਸੀਂ ਵੀ ਟਰਾਈ ਕਰਦੇ ਹਾਂ। ਵੈਸੇ ਤਾਂ ਮੈਂ ਪਹਿਲਾਂ ਵੀ ਬਣਾਏ ਹੋਏ ਆ, ਬਟ ਮੇਰੇ ਤੋਂ ਨਾ ਬਣਦੇ ਨਹੀਂ ਹੈਗੇ ਇਸ ਤਰ੍ਹਾਂ, ਗੋਲ ਨਹੀਂ ਬਣਦੇ ਹੈਗੇ। ਸੋ ਲਓ ਜੀ, ਇੱਕ ਪੂੜਾ ਸਾਡਾ ਰੈਡੀ ਆ। ਸੋ ਲਓ ਜੀ, ਇੱਕ ਰੈਡੀ ਹੋ ਗਿਆ ਸਾਡਾ ਪੂੜਾ, ਤੇ ਆਇਲ ਵਿੱਚ ਲੱਗਿਆ ਹੀ ਆ। ਤੇ ਹੁਣ ਦੂਸਰਾ ਬਣਾਵਾਂਗੇ। ਮੈਂ ਉਹਦੇ ਨਾਲ ਨਹੀਂ, ਇਸੇ ਤਰ੍ਹਾਂ ਘੁਮਾ ਕੇ ਕਰ ਲਾਂਗੀ। ਜਿਵੇਂ ਬੇਸਨ ਦਾ ਚਿੱਲਾ ਬਣਾਉਂਦੇ ਨਾ, ਉਸੇ ਤਰ੍ਹਾਂ ਬਣਾਉਣਾ ਆ। ਸੋ ਲਓ ਜੀ, ਸਾਡਾ ਸੈਕੰਡ ਪੂੜਾ ਵੀ ਰੈਡੀ ਆ, ਇਹਨੂੰ ਵੀ ਚੁੱਕ ਲੈਂਦੇ ਆ। ਤਾਂ ਦੇਖੋ, ਇਸੇ ਤਰ੍ਹਾਂ ਸਾਰੇ ਪੂੜੇ ਬਣਾ ਲਾਂਗੇ। ਜ਼ਿਆਦਾ ਆਇਲ ਨਹੀਂ ਪਾਉਣਾ ਹੈਗਾ, ਬਸ ਹਲਕਾ ਜਿਹਾ ਹੀ ਪਾਉਣਾ ਆ। ਸੋ ਗਾਇਜ਼, ਲਓ ਜੀ, ਇੱਧਰ ਸਾਡੇ ਪੂੜੇ ਬਣ ਕੇ ਰੈਡੀ ਨੇ ਤੇ ਖੀਰ ਵੀ ਬਣ ਚੁੱਕੀ ਆ। ਤੇ ਚਲੋ ਫਿਰ ਸਰਵ ਕਰਦੇ ਆ। ਸੋ ਕਿਸ ਕਿਸ ਨੇ ਖਾਣੇ ਆ, ਕਿਸ ਕਿਸ ਨੂੰ ਪਸੰਦ ਹੈ, ਜਲਦੀ ਕਮੈਂਟ ਬਾਕਸ ਵਿੱਚ ਦੱਸੋ, ਤੇ ਜਿਸ ਨੇ ਵੀ ਖਾਣੇ ਆ ਜਲਦੀ ਜਲਦੀ ਆ ਜਾਓ। ਔਰ ਲਓ ਜੀ, ਇੱਧਰ ਸਾਡੀ ਖੀਰ ਬਣ ਕੇ ਰੈਡੀ ਹੈ, ਨਾਲ ਪੂੜੇ। ਔਰ ਅਸੀਂ ਤਾਂ ਜੀ ਸ਼ਗਨ ਕਰ ਲਿਆ ਆ। ਹੁਣ ਹੁਣ ਤੁਹਾਨੂੰ ਹਰ ਇੱਕ ਪੰਜਾਬੀ ਬਲੌਗ ਦੇ ਵਿੱਚ ਕੀ ਦੇਖਣ ਨੂੰ ਮਿਲੇਗਾ ਕਿ ਖੀਰ ਔਰ ਪੂੜੇ, ਕਿਉਂਕਿ ਸਾਵਣ ਮਹੀਨਾ ਸਟਾਰਟ ਹੋ ਚੁੱਕਿਆ ਹੈ। ਤੇ ਲਓ ਜੀ, ਸਭ ਤੋਂ ਪਹਿਲਾਂ ਮੈਂ ਸਟਾਰਟ ਕਰ ਦਿੱਤਾ ਹੈ ਖੀਰ ਪੂੜਿਆਂ ਦਾ। ਤੇ ਤੁਹਾਨੂੰ ਕਿਵੇਂ ਦੀ ਲੱਗੀ ਵੀਡੀਓ, ਮੈਨੂੰ ਜ਼ਰੂਰ ਦੱਸਣਾ। ਸੋ ਲਓ, ਗਾਇਜ਼, ਲਓ ਜੀ, ਸਾਡੇ ਖੀਰ ਪੂੜੇ ਰੈਡੀ ਨੇ ਤੇ ਹੁਣ ਹਰ ਰੋਜ਼ ਤੁਹਾਨੂੰ ਖੀਰ ਪੂੜੇ ਦੇਖਣ ਨੂੰ ਮਿਲੇਗੇ, ਮਿਲਦੇ ਆ ਪੰਜਾਬੀ ਵਲੌਗਸ ਦੇ ਵਿੱਚ, ਜੋ ਵੀ ਪੰਜਾਬੀ ਯੂਟਿਊਬਰ ਨੇ। ਤੇ ਲਓ ਜੀ, ਸਭ ਤੋਂ ਪਹਿਲਾਂ ਮੈਂ ਸਟਾਰਟ ਕਰ ਦਿੱਤਾ ਹੈ। ਤੇ ਤੁਹਾਨੂੰ ਅੱਜ ਦੀ ਮੇਰੀ ਰੈਸਪੀ ਕਿਵੇਂ ਦੀ ਲੱਗੀ, ਜ਼ਰੂਰ ਦੱਸਣਾ, ਔਰ ਕੌਣ ਕੌਣ ਬਣਾਉਂਦਾ ਹੈ, ਕਿੱਥੇ ਕਿੱਥੇ ਬਣਦੇ ਨੇ, ਕਿਉਂਕਿ ਪੰਜਾਬ ਦੇ ਵਿੱਚ ਤਾਂ ਬਣਦੇ ਨੇ ਹਰ ਘਰ ਦੇ ਵਿੱਚ। ਸਾਵਣ ਦੇ ਮਹੀਨੇ ਵਿੱਚ ਇੱਕ ਵਾਰੀ ਤਾਂ ਜ਼ਰੂਰ ਬਣਾਉਂਦੇ ਆ ਪੂਰੇ ਮਹੀਨੇ ਦੇ ਵਿੱਚ। ਤੇ ਲਓ ਜੀ, ਹੁਣ ਖਾਣ ਲਈ ਹੋ ਜਾਓ ਰੈਡੀ ਤੇ ਜਿਸ ਜਿਸ ਨੇ ਖਾਣੇ, ਜਲਦੀ ਆ ਜਾਓ। ਔਰ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਜ਼ਰੂਰ ਦੱਸਣਾ, ਔਰ ਅਗਰ ਮੇਰੀ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ, ਔਰ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਤੇ ਫਿਰ ਲੈ ਕੇ ਆਵਾਂਗੇ ਇੱਕ ਨਈ ਵੀਡੀਓ। ਤਦ ਤੱਕ ਲਈ ਬਾਏ ਬਾਏ।